ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਤੁਹਾਡੇ ਨਾਲ ਅਸੀਂ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਹਨਾ, ਅਤੇ ਜਿਹੜੇ ਆਪਾਂ ਨੇ ਸੂਟ ਸਟਿਚ ਕੀਤੇ ਆ, ਸਾਰਿਆਂ ਨੂੰ ਪਤਾ ਹੀ ਹੈ ਹਰ ਇੱਕ ਹਫਤੇ ਦੇ ਆਪਣੇ ਕਿੰਨੇ ਕੁ ਸੂਟ ਜਾਂਦੇ ਹੁੰਦੇ ਆ। ਸਾਰੇ ਜਿਹੜੇ ਵਿੱਚ ਡਿਜ਼ਾਈਨਰ ਸੂਟ ਤਿਆਰ ਕਰੇ ਆ ਹਨਾ, ਕਿੱਦਾਂ ਵੀ ਕਰਿਆ, ਸਾਰੇ ਸੂਟ ਪਏ ਆ। ਆਪਣੇ ਇੱਕ ਹਫਤੇ ਦੇ ਵੀਹ ਪੱਚੀ ਸੂਟ ਜਿਹੜੇ ਹੈਗੇ ਹੁੰਦੇ ਆ ਜੀ, ਜਿਹੜੇ ਤਿਆਰ ਹੋ ਕੇ ਜਾਂਦੇ ਆ ਹਨਾ। ਵਿੱਚ ਚਲੋ ਕਿਸੇ ਦਾ ਕਮੀਜ਼ ਵੀ ਰਹਿੰਦਾ ਆ, ਜਿਵੇਂ ਤਰਪਾਈ ਨੂੰ ਦਿੱਤਾ ਹੋਇਆ, ਕਿਸੇ ਦੀ ਥੋੜ੍ਹੀ ਬਹੁਤੀ ਸਲਵਾਰ ਦਾ ਰਹਿੰਦਾ। ਕੱਲ੍ਹ ਤੱਕ ਸਾਰੇ ਸੂਟ ਜਿਹੜੇ ਹੈਗੇ ਆਪਾਂ ਨੇ ਦੇਣੇ ਹੁੰਦੇ ਆ ਤੇ ਦੇਣੇ ਹੁੰਦੇ ਆ। ਹਰ ਇੱਕ ਹਫਤੇ ਦੇ ਸੂਟ ਆਪਣੇ ਜਿਹੜੇ ਹੈਗੇ ਜਾਣ ਵਾਲੇ ਸੂਟ ਹੁੰਦੇ ਆ। ਬਾਕੀ ਆਪਣੇ ਕੋਲੇ ਜਿਹੜੇ ਹੈਗੇ ਹਰ ਇੱਕ ਤਰ੍ਹਾਂ ਦੀਆਂ ਆਪਾਂ ਸਿਲਾਈ ਦੀਆਂ ਕਲਾਸਾਂ ਦੇ ਰਹੇ ਹਾਂ ਜੀ ਹਨਾ, ਸਿਲਾਈ ਦੀ ਟ੍ਰੇਨਿੰਗ ਦੇ ਰਹੇ ਹਾਂ। ਤੁਸੀਂ ਕਿਹੋ ਜਿਹੇ ਵੀ ਕੋਰਸ ਕਰਨਾ ਚਾਹੁੰਦੇ ਹੋ ਸਿਲਾਈ ਦੇ ਹਨਾ, ਤਾਂ ਸਾਡੇ ਕੋਲੇ ਕਰ ਸਕਦੇ ਹੋ। ਆਪਾਂ ਜਿਹੜੇ ਹੈਗੇ ਬੇਸਿਕ ਜਾਂ ਐਡਵਾਂਸ ਕੋਰਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਕਰ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਿਲਾਈ ਦੀ ਟ੍ਰੇਨਿੰਗ ਦਿੰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਆਪਾਂ ਜਿਹੜੇ ਹੈਗੇ ਧੂਰੀ ਦੇ ਵਿੱਚ ਹੈਗੇ ਆ, ਬਰਨਾਲਾ ਰੋਡ ਦੇ ਉੱਪਰ ਕੱਕੜਵਾਲ ਬਾਈਪਾਸ ਦੇ ਨੇੜੇ, ਤੇ ਤੁਸੀਂ ਜਦੋਂ ਮਰਜ਼ੀ ਜਿਹੜਾ ਹੈਗਾ ਸਾਡੇ ਕੋਲੇ ਵਿਜ਼ਿਟ ਕਰ ਸਕਦੇ ਹੋ ਹਨਾ। ਬਾਕੀ ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਵਰਕ ਕਰਾਉਣੇ ਆ, ਜਿੱਦਾਂ ਹੈਂਡ ਵਰਕ ਹੋ ਗਿਆ, ਥਰੈਡ ਵਰਕ ਹੋ ਗਿਆ, ਨੀਡਲ ਵਰਕ ਹੋ ਗਿਆ, ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਸੂਟਾਂ ਦੇ ਉੱਪਰ ਵਰਕ ਵੀ ਤੇ ਕਰਦੇ ਆ ਤੇ ਸਟਿਚ ਵੀ ਕਰਦੇ ਆ। ਬਾਕੀ ਵਰਕ ਕੀਤੇ ਹੋਏ ਆਪਣੇ ਕੋਲੇ ਸੂਟ ਰੈਡੀ ਕੀਤੇ ਹੋਏ ਹੁੰਦੇ ਵੀ ਆ, ਜਿੱਦਾਂ ਸਾਡੇ ਕੋਲੇ ਆਪਣੇ ਵੀ ਦੇਖੋ ਇੱਧਰ ਸੂਟ ਰੈਡੀ ਕੀਤੇ ਹੋਏ ਹੁੰਦੇ ਆ। ਜਿਵੇਂ ਕਿਸੇ ਨੇ ਕਈ ਵਾਰੀ ਐਂ ਹੁੰਦਾ ਵੀ ਐਟ ਏ ਟਾਈਮ ਹਨਾ ਸੂਟ ਲੈਣੇ ਹੁੰਦੇ, ਆਪਣੇ ਕੋਲੇ ਤਿਆਰ ਕਰੇ ਹੋਏ ਵੀ ਹੁੰਦੇ ਆ, ਤੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਸਾਡੇ ਸੂਟ ਜਿਹੜੇ ਹੈਗੇ ਰੈਡੀ ਹੋ ਕੀਤੇ ਹੋਏ ਆ ਹਨਾ, ਆਏ ਹੋਏ ਆ, ਨਹੀਂ ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਜਲਦੀ ਸੋਲਡ ਆਊਟ ਹੋ ਜਾਂਦੇ ਆ ਸੂਟ ਆਪਣੇ। ਇਹੋ ਜਿਹੇ ਵੀ ਸਿਲਾਈ ਦੇ ਕੋਰਸ ਕਰਨਾ ਚਾਹੁੰਦੇ ਤਾਂ ਅਸੀਂ ਆਪਣੀ ਐਡਮਿਸ਼ਨ ਸਾਡੇ ਕੋਲੇ ਕਰਵਾ ਸਕਦੇ ਹੋ ਜੀ। ਲਓ ਜੀ, ਤੁਹਾਡੇ ਨਾਲ ਆਪਾਂ ਆਪਣਾ ਪਹਿਲਾ ਸੂਟ ਜਿਹੜਾ ਹੈਗਾ ਸ਼ੇਅਰ ਕਰਨ ਲੱਗੇ ਹਾਂ। ਦੇਖੋ, ਸਾਰੇ ਸੂਟ ਦਿਖਾਵਾਂਗੀ ਮੈਂ ਤੁਹਾਨੂੰ ਕਿੱਦਾਂ ਕਿੱਦਾਂ ਡਿਜ਼ਾਈਨ ਕੀਤੇ ਆ। ਤੇ ਆ ਦੇਖੋ, ਇਹ ਮਸਲੀਨ ਦੀ ਜਿਹੜੀ ਹੈਗੀ ਸਲਵਾਰ ਹੈਗੀ ਹੈ ਜੀ, ਸ਼ਰਟ ਜਿਹੜੀ ਹੈਗੀ ਬਰਬਰੀ ਦੀ ਹੈਗੀ ਹੈ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਮੈਂ ਇਹਨੂੰ ਡਿਜ਼ਾਈਨ ਕੀਤਾ ਸੂਟ ਨੂੰ। ਆਪਾਂ ਇਹਨਾਂ ਨੂੰ ਥੋੜ੍ਹੇ ਸਾਈਡ ਤੇ ਕਰ ਦਈਏ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਨੇ ਘੇਰੇ ਤੇ ਇਹ ਵਾਲਾ ਡਿਜ਼ਾਈਨ ਕੀਤਾ, ਨੀਚੇ ਆਪਾਂ ਨੇ ਔਰਗੰਜਾ ਦੀ ਲੈਸ ਲਾਈ ਹੋਈ ਹੈ, ਇਹ ਵੀ ਲੈਸ ਲਾਈ ਹੋਈ ਹੈ। ਆਫ ਵਾਈਟ ਕਲਰ ਦੀ ਆਪਾਂ ਨੇ ਲੈਸ ਲਾਈ ਹੈ, ਕਿਉਂਕਿ ਇਹਦੇ ਬਲੂ ਕਲਰ ਸੀਗਾ ਬਾਟਮ ਦਾ। ਤੇ ਦੇਖੋ, ਇਸ ਤਰ੍ਹਾਂ ਅਸੀਂ ਇਹਦਾ ਗਲਾ ਰੈਡੀ ਕੀਤਾ ਹੈ, ਬਹੁਤ ਸੋਹਣਾ ਗਲਾ ਕੀਤਾ ਜੀ। ਬਾਕੀ ਤੁਸੀਂ ਕਿਹੋ ਜਿਹੀ ਵੀ ਹਨਾ ਗਲੇ ਆ, ਗਲੇ ਸਿੱਖਣੇ ਨੇ ਜਾਂ ਕੋਈ ਪੈਂਟ ਪਲਾਜ਼ੋ ਸਿੱਖਣੇ ਆ, ਬਾਕੀ ਭੈਣਾਂ ਨੂੰ ਬਹੁਤ ਸਾਰੇ ਜਿਹੜੇ ਹੈਗੇ ਕੱਪੜੇ ਵਿੱਚ ਭੈਣਾਂ ਕਹਿੰਦੀਆਂ ਨੇ ਵੀ ਸਾਨੂੰ ਸਟਿਚਿੰਗ ਤਾਂ ਆਉਂਦੀ ਹੈ ਪਰ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਹੈ ਕਟਾਈ ਦੇ ਵਿੱਚ ਜਾਂ ਸਿਲਾਈ ਦੇ ਵਿੱਚ ਜਾਂ ਡਿਜ਼ਾਈਨਰ ਗਲੇ ਵਗੈਰਾ, ਤੁਸੀਂ ਸਾਡੇ ਕੋਲੇ ਸਿੱਖਣਾ ਚਾਹੁੰਦੇ ਹੋ, ਸਿੱਖ ਸਕਦੇ ਹੋ, ਕਿਉਂਕਿ ਆਪਾਂ ਜਿਹੜਾ ਹੈਗਾ ਸੈਲਫ ਕੋਰਸ ਵੀ ਕਰਾਉਂਦੇ ਆ ਸਿਲਾਈ ਦਾ। ਜਿਵੇਂ ਮਤਲਬ ਕਿ ਸਾਰੀ ਸਿਲਾਈ ਆਉਂਦੀ ਉਹਨਾਂ ਨੇ ਮੇਨ ਕਾਟਾਂ ਵਗੈਰਾ ਸਿੱਖਣੀਆਂ ਨੇ ਹਨਾ, ਜਾਂ ਡਿਜ਼ਾਈਨਰ ਗਲੇ ਕਟਿੰਗ ਕਰਨੇ ਸਿੱਖਣੇ ਆ, ਉਹ ਵੀ ਅਸੀਂ ਇੱਕ ਦਿਨ ਤੁਹਾਡੇ ਲਈ ਕਲਾਸ ਵੀ ਲੈ ਕੇ ਆਵਾਂਗੇ। ਇੱਕ ਦਿਨ ਆਪਾਂ ਤੁਹਾਡੇ ਲਈ ਕਲਾਸ ਲੈ ਕੇ ਆਵਾਂਗੇ, ਥੋੜ੍ਹੀ ਜਿਹੀ ਸੈਟਿੰਗ ਜਿਹੀ ਕਰ ਲਈਏ, ਬਹੁਤ ਜ਼ਿਆਦਾ ਰਸ਼ ਪਿਆ ਹੋਇਆ ਕੱਪੜੇ ਦਾ। ਜਦੋਂ ਆਪਾਂ ਥੋੜ੍ਹੇ ਜਿਹੇ ਫ੍ਰੀ ਹੋ ਗਏ, ਇੱਕ ਦਿਨ ਜਿਹੜੇ ਭੈਣਾਂ ਨੂੰ ਸਾਰੀਆਂ ਨੂੰ ਸਿਲਾਈ ਆਉਂਦੀ ਹੈ ਹਨਾ, ਤਾਂ ਆਪਾਂ ਉਹਨਾਂ ਦੇ ਲਈ ਕਲਾਸ ਲੈ ਕੇ ਆਵਾਂਗੇ, ਗਲਿਆਂ ਦੀ ਕਟਿੰਗ ਵਗੈਰਾ ਸਿਖਾਵਾਂਗੇ ਵੀ ਕਿੰਨੇ ਨਾਪ ਤੇ ਤੁਸੀਂ ਕਿੰਨੇ ਇੰਚ ਦਾ ਗਲਾ ਪਾ ਸਕਦੇ ਹੋ। ਆ ਲਓ ਜੀ, ਇਹਦੇ ਨਾਲ ਆਪਾਂ ਨੇ ਪਿਓਰ ਬਰਬਰੀ ਦਾ ਹੀ ਦੁਪੱਟਾ ਤਿਆਰ ਕੀਤਾ। ਲੈਸਿਜ ਲਾ ਕੇ ਦੇਖੋ, ਜਿਹੜੇ ਆਪਾਂ ਨੇ ਸੂਟ ਦੇ ਉੱਪਰ ਲੈਸ ਲਾਈ ਹੈ, ਉਹੀ ਲੈਸ ਲਾ ਕੇ ਆਪਾਂ ਨੇ ਦੁਪੱਟਾ ਤਿਆਰ ਕੀਤਾ। ਬਹੁਤ ਸੋਹਣਾ ਸੂਟ ਤਿਆਰ ਕੀਤਾ। ਦੇਖੋ ਇਸ ਤਰ੍ਹਾਂ ਆਪਣੇ ਕੋਰਨਰ ਵਗੈਰਾ ਵੀ ਦਿਖਾ ਦਾਂਗੇ ਮੈਂ। ਦੇਖੋ ਬਹੁਤ ਸੋਹਣੀ ਜਿਹੜੀ ਹੈਗੀ ਫਿਨਿਸ਼ਿੰਗ ਦੇ ਨਾਲ ਗੁੰਮ ਲੈਸ ਲੱਗੀ ਹੋਈ ਹੈ। ਲਓ ਜੀ, ਅਗਲਾ ਆਪਣਾ ਸੂਟ ਹੈਗਾ ਇਹ ਵਾਲਾ। ਇਹ ਜਿਹੜੇ ਸਾਰੇ ਸੂਟ ਆਪਣੇ ਕੋਲੋਂ ਸੇਲ ਹੋਏ ਹੋਏ ਆ, ਇਹ ਸੂਟ ਜਿਹੜਾ ਮੈਂ ਪਹਿਲਾਂ ਵੀ ਦਿਖਾਇਆ, ਇਹ ਸਾਰੇ ਸੂਟ ਆਪਣੇ ਕੋਲੋਂ ਸੇਲ ਹੋਏ ਹੋਏ ਆ ਤੇ ਬਰਨਾਲੇ ਤੋਂ ਹੈਗੇ ਆ ਇਹ ਕੱਪੜੇ। ਦੇਖੋ ਉਹਨਾਂ ਨੂੰ ਪਸੰਦ ਆਏ ਸਾਡੇ ਕੱਪੜੇ ਹਨਾ, ਤਾਂ ਆਪਣੇ ਕੋਲੇ ਅਗਲਾ ਦੁਬਾਰਾ ਦੁਬਾਰਾ ਜਿਹੜਾ ਹੈਗਾ ਬਣਵਾਉਣ ਆਉਂਦਾ। ਤੇ ਉਹਨਾਂ ਨੂੰ ਪਹਿਲਾਂ ਵੀ ਆਪਣਾ ਕੱਪੜਾ ਬਹੁਤ ਜ਼ਿਆਦਾ ਪਸੰਦ ਆਇਆ। ਇਹ ਇਹਦੇ ਨਾਲ ਦੀ ਸਲਵਾਰ ਹੈ। ਸਲਵਾਰ ਦੀ ਜਿੱਦਾਂ ਉਹ ਚੌੜੀ ਮੂਹਰੀ ਉਹ ਪਾਉਂਦੇ ਨੇ, ਉਹਨਾਂ ਦੀ ਇਹੀ ਸੀਗੀ ਡਿਮਾਂਡ, ਕਹਿੰਦੇ ਸਾਡੀ ਮੂਹਰੀ ਚੌੜੀ ਰੱਖਿਓ। ਤੇ ਨਾਲ ਆਪਾਂ ਨੇ ਇਹ ਵਾਲਾ ਦੁਪੱਟਾ ਡਾਈ ਕਰਵਾਇਆ। ਉਹਨਾਂ ਦੇ ਦੁਪੱਟੇ ਵੀ ਸਾਰੇ ਸੂਟਾਂ ਦੇ ਨਾਲ ਹੀ ਲਗਵਾਏ ਆ ਤੇ ਇਹ ਤੇ ਮੈਂ ਕੋਈ ਲੈਸ ਵਗੈਰਾ ਨਹੀਂ ਲਗਾਈ, ਕਿਉਂਕਿ ਟਾਈਮ ਜਿਹੜਾ ਹੈਗਾ ਬਹੁਤ ਜ਼ਿਆਦਾ ਘੱਟ ਸੀਗਾ ਜੀ। ਅਗਲਾ ਉਹਨਾਂ ਦਾ ਸੂਟ ਹੈਗਾ ਇਹ ਵਾਲਾ। ਆ ਦੇਖੋ, ਇਹ ਜਿਹੜੀ ਹੈਗੀ ਸੈਲਫ ਪ੍ਰਿੰਟ ਵਾਲੀ ਸਲਵਾਰ ਹੈਗੀ ਹੈ। ਆ ਦੇਖੋ ਕਿੰਨਾ ਸੋਹਣਾ ਮੂਹਰੀਆਂ ਦਾ ਡਿਜ਼ਾਈਨ ਬਣਾਇਆ ਹੋਇਆ। ਦੇਖੋ ਬਹੁਤ ਸੋਹਣਾ ਜਿਹੜਾ ਹੈਗਾ ਮੂਹਰੀਆਂ ਦਾ ਡਿਜ਼ਾਈਨ ਵੀ ਆਪਾਂ ਨੇ ਤਿਆਰ ਕੀਤਾ ਹੋਇਆ। ਤੇ ਇਹਦੇ ਨਾਲ ਆਪਾਂ ਨੇ ਮਸਲੀਨ ਦੀ ਚੁੰਨੀ ਡਾਈ ਕਰਵਾਈ ਹੈ ਉਹਨਾਂ ਦੀ। ਇਹ ਮਸਲੀਨ ਦੀ ਚੁੰਨੀ ਹੈਗੀ ਹੈ। ਇਹ ਜਿਹੜਾ ਕਮੀਜ਼ ਹੈਗਾ ਜੀ ਸ਼ਿਮਰ ਦਾ, ਪਿਓਰ ਸਿਮਰ ਦਾ। ਦੇਖੋ ਤੁਸੀਂ ਸਾਡੇ ਗਲਿਆਂ ਦੀ ਜਿਹੜੀ ਹੈਗੀ ਫਿਨਿਸ਼ਿੰਗ ਦੇਖ ਸਕਦੇ ਹੋ, ਦੇਖੋ ਇਹਦੀ ਵੀ ਦੇਖ ਸਕਦੇ ਹੋ। ਬਹੁਤ ਹੀ ਸੋਹਣੇ ਜਿਹੜੇ ਹੈਗੇ ਨੇ ਆਪਣੇ ਗਲੇ ਵਗੈਰਾ ਤਿਆਰ ਕਰੇ ਹੋਏ ਆ। ਆਹ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਸਾਰੇ ਥੋੜ੍ਹਾ ਥੋੜ੍ਹਾ ਸਾਰੇ ਸੂਟਾਂ ਨੂੰ ਮੈਂ ਉਹਨਾਂ ਦੇ ਨੂੰ ਥੋੜ੍ਹਾ ਥੋੜ੍ਹਾ ਅਲੱਗ ਡਿਜ਼ਾਈਨ ਕੀਤਾ ਆ। ਜਿੱਦਾਂ ਆਪਾਂ ਨੇ ਇਹ ਵਾਲੀ ਲੈਸ ਲਾਈ ਹੈ ਹਨਾ, ਚਾਕਾਂ ਤੇ ਲਾਈ ਹੈ, ਨਾਲੇ ਘੇਰੇ ਤੇ ਲਾਈ ਹੈ। ਦੇਖੋ ਇਸ ਤਰ੍ਹਾਂ ਦੇਖੋ ਕਿੰਨੇ ਸੋਹਣੇ ਜਿਹੜੇ ਹੈਗੇ ਖੂੰਜੇ ਆਪਣੇ ਮੁੜੇ ਹੋਏ ਆ। ਤੇ ਇਹ ਵਾਲੀ ਆਪਾਂ ਨੇ ਉਹਨਾਂ ਦੇ ਚਾਕਾਂ ਤੇ ਕੱਲਿਆਂ ਤੇ ਲਾਈ ਹੈ। ਦੇਖੋ ਇਹ ਵਾਲਾ ਆਪਾਂ ਨੇ ਇਹਦੇ ਆਪਾਂ ਨੇ ਇਕੱਲੇ ਚਾਕਾਂ ਵਗੈਰਾ ਤੇ ਲਾਈ ਹੈ। ਬਹੁਤ ਹੀ ਜ਼ਿਆਦਾ ਜਿਹੜੀ ਫਿਨਿਸ਼ਿੰਗ ਦੇ ਨਾਲ ਆਪਣੇ ਸੂਟ ਤਿਆਰ ਕਰੇ ਹੋਏ ਆ। ਦੋ ਤਿੰਨ ਸੂਟ ਉਹਨਾਂ ਦੇ ਜਿਹੜੇ ਹੈਗੇ ਵਰਕ ਹੋਣ ਲਈ ਦਿੱਤੇ ਹੋਏ ਆ। ਇੱਕ ਉਹਨਾਂ ਦਾ ਸੂਟ ਹੈਗਾ ਇਹ ਵਾਲਾ। ਆ ਦੇਖੋ ਇਹ ਜਿਹੜੀ ਹੈਗੀ ਸਲਵਾਰ ਹੈਗੀ ਹੈ, ਪਾਕਿਸਤਾਨੀ ਸਲਵਾਰ ਹੈ। ਇਹਦੇ ਨਾਲ ਆਪਾਂ ਨੇ ਬਣਾਈ ਹੈ ਜੀ ਫਰਾਕ। ਆ ਦੇਖੋ ਫਰੋਕ ਬਣਾਈ ਹੈ ਜਿੱਦਾਂ ਦੀ ਉਹ ਨਾਪ ਦੇ ਕੇ ਗਏ ਸੀਗੇ ਹਨਾ।
ਆ ਦੇਖੋ, ਇਹਦੀ ਆਪਾਂ ਨੇ ਜਿਹੜੀ ਹੈਗੀ ਫਰੋਕ ਬਣਾਈ ਹੈ ਇਸ ਤਰ੍ਹਾਂ ਬਲ ਪਾ ਕੇ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਨੇ ਗਲਾ ਬਣਾਇਆ, ਵੀ ਨੈਕ ਬਣਿਆ ਹੋਇਆ। ਬਾਹਾਂ ਜਿਹੜੀਆਂ ਹੈਗੀਆਂ ਨੇ ਆਪਾਂ ਥੋੜ੍ਹੀਆਂ ਜਿਹੀਆਂ ਓਪਨ ਰੱਖੀਆਂ ਨੇ ਉਹਨਾਂ ਦੀਆਂ। ਆ ਦੇਖੋ, ਪਾਕਿਸਤਾਨੀ ਜਿਹੜੀ ਹੈਗੀ ਬਾਂਹ ਬਣੀ ਹੋਈ ਹੈ ਇਸ ਤਰ੍ਹਾਂ। ਪਿੱਛੇ ਜਿੱਦਾਂ ਉਹਨਾਂ ਨੇ ਕਿਹਾ ਸੀਗਾ ਕਿ ਤਣੀ ਵਗੈਰਾ ਲਗਾ ਦਿਓ ਹਨਾ, ਦੋਏ ਆਪਾਂ ਨੇ ਤਣੀਆਂ ਲਗਾਈਆਂ ਨੇ। ਇਹਦੇ ਨਾਲ ਜਿਹੜਾ ਆਪਾਂ ਨੇ ਦੁਪੱਟਾ ਡਾਈ ਕਰਵਾਇਆ ਹੋਇਆ, ਸਾਰੇ ਉਹਨਾਂ ਦੇ ਦੁਪੱਟੇ ਜਿਹੜੇ ਹੈਗੇ ਨੇ ਨਾਲ ਹੀ ਲਗਾਏ ਹੋਏ ਆ। ਤੇ ਇਹ ਵਾਲੇ ਸੂਟ ਹੈਗੇ ਸੀਗੇ ਇੱਕ ਜਾਣੇ ਦੇ। ਇਹ ਜਿਵੇਂ ਉਹਨਾਂ ਦੇ ਕੁਛ ਸੂਟ ਜਿਵੇਂ ਮੈਂ ਤੁਹਾਨੂੰ ਦੱਸਿਆ ਹਨਾ ਵਰਕ ਹੋਣ ਲਈ ਦਿੱਤੇ ਹੋਏ ਆ, ਜਦੋਂ ਆ ਗਏ ਫਿਰ ਉਹ ਵਾਲੇ ਵੀ ਆਪਾਂ ਨੇ ਜਿਹੜੇ ਹੈਗੇ ਅਸੀਂ ਸਿਲਾਈ ਕਰਨੇ ਆ। ਦੇਖੋ, ਅਗਲੇ ਸੂਟ ਹੈਗੇ ਨੇ ਜੀ, ਇਹ ਆਪਣੇ ਉਰੋਂ ਹੀ ਨੇ ਧੂਰੀ ਤੋਂ ਕਿਸੇ ਦੇ। ਆ ਦੇਖੋ, ਪੱਟੀ ਵਗੈਰਾ ਲਾ ਕੇ ਇਹ ਉਹਨਾਂ ਨੇ ਸਿੰਪਲ ਸੂਟ ਬਣਾਏ ਆ। ਇਹ ਉਹਨਾਂ ਦੇ ਸਿੰਪਲ ਸੂਟ ਬਣਵਾਏ ਹੋਏ ਆ, ਤਿੰਨ ਚਾਰ ਸੂਟ ਜਿਹੜੇ ਹੈਗੇ ਉਹਨਾਂ ਦੇ ਹੈਗੇ ਆ। ਇਹ ਵੀ ਉਹਨਾਂ ਦਾ ਸੂਟ ਹੈਗਾ ਆ। ਆ ਦੇਖੋ, ਉਹ ਗਲਾ ਜਿਹੜਾ ਹੈ ਇਦਾਂ ਦਾ ਹੀ ਗਲਾ ਪਵਾਉਂਦੇ ਆ ਹਨਾ। ਚਲੋ ਆਪਦੀ ਆਪਦੀ ਹਨਾ ਚੁਆਇਸ ਹੁੰਦੀ ਹੈ। ਤੇ ਉਹਨਾਂ ਦਾ ਇਹ ਇਹ ਸੂਟ ਜਿਹੜਾ ਹੈਗਾ, ਇਹ ਉਹਨਾਂ ਦੀ ਬਾਟਮ ਹੈਗੀ, ਇਹਦੇ ਨਾਲ ਦਾ ਹਜੇ ਕਮੀਜ਼ ਜਿਹੜਾ ਹੈਗਾ ਤਰਪਾਈ ਹੋਣ ਲਈ ਗਿਆ ਹੋਇਆ। ਤੇ ਜਿਵੇਂ ਇੱਕ ਘਰ ਦੇ ਆਪਾਂ ਕਹਿ ਦਈਏ ਪੰਜ ਪੰਜ ਛੇ ਛੇ ਸੂਟ ਹੈਗੇ ਆ, ਇਹ ਵੀ ਉਹਨਾਂ ਦੇ ਸੂਟ ਹੈਗਾ। ਤੇ ਇਹਦੀ ਪਾਕਿਸਤਾਨੀ ਸਲਵਾਰ ਬਣਾਈ ਹੋਈ ਹੈ, ਇਹ ਵੀ ਆਪਣੇ ਕੋਲੋਂ ਹੀ ਸੇਲ ਹੋਇਆ ਹੋਇਆ ਸੂਟ ਹੈ। ਆ ਦੇਖੋ, ਇਹ ਬਹੁਤ ਸੋਹਣੇ ਸੂਟ ਸੀਗੇ, ਇਹਦੇ ਨਾਲ ਦੇ ਕਾਫੀ ਜਿਹੜੇ ਸੂਟ ਆਪਣੇ ਕੋਲੇ ਵਿਕੇ ਆ, ਬਹੁਤ ਜ਼ਿਆਦਾ ਜਿੱਦਾਂ ਪਸੰਦ ਕੀਤੇ ਗਏ ਆ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਗਲੇ ਤੇ ਵਰਕ ਸੀਗਾ, ਆਪਾਂ ਨੇ ਬਾਹਾਂ ਤੇ ਸਲਵਾਰ ਨਾਲ ਦੀ ਪੱਟੀ ਲਗਾਈ ਹੈ। ਦੇਖੋ, ਬਾਹਾਂ ਤੇ ਪੱਟੀ ਲਗਾਤੀ ਔਰ ਘੇਰੇ ਤੇ ਵੀ ਪੱਟੀ ਲਗਾਈ ਹੈ। ਇਸ ਤਰ੍ਹਾਂ ਆਪਾਂ ਨੇ ਘੇਰੇ ਤੇ ਪੱਟੀ ਲਗਾਤੀ। ਬਹੁਤ ਸੋਹਣਾ ਜਿਵੇਂ ਆਪਾਂ ਕਹਿ ਦਈਏ ਹਨਾ ਕੱਚਾ ਕੱਚਾ ਜਿਹਾ ਸੂਟ ਹੈ। ਇਹਦੇ ਨਾਲ ਪਿਓਰ ਕਾਟਨ ਦੇ ਦੁਪੱਟੇ ਸੀਗੇ, ਪਿਓਰ ਕਾਟਨ ਦੇ ਤੁਸੀਂ ਸਾਡੀ ਵੀਡੀਓ ਦੇ ਵਿੱਚ ਦੇਖੇ ਹੋਣਗੇ ਹਨਾ। ਇਹ ਜਿਹੜੇ ਹੈਗੇ ਬਹੁਤ ਜ਼ਿਆਦਾ ਸੂਟ ਆਪਣੇ ਸੇਲ ਹੋਇਆ। ਦੇਖੋ ਕਿੰਨਾ ਸੋਹਣਾ ਜਿਹੜਾ ਹੈਗਾ ਵਰਕ ਹੈ, ਥ੍ਰੈਡ ਪਲੱਸ ਸਿੱਪੀ ਵਰਕ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ। ਬਾਕੀ ਜਿੱਦਾਂ ਆਪਾਂ ਕਹਿ ਦਈਏ ਲਾਈਟ weight, ਬਿਲਕੁਲ ਲਾਈਟ weight ਜਿਹੜੇ ਹੈਗੇ ਸੂਟ ਹੈਗੇ ਆ। ਤੇ ਹੁਣ ਆਪਾਂ ਅਗਲਾ ਸੂਟ ਹੈਗੇ ਨੇ, ਇਹ ਵੀ ਸਿੰਪਲ ਸੂਟ ਆ, ਇਹ ਵੀ ਦੇਣੇ ਸੀਗੇ। ਮੈਂ ਕਿਹਾ ਚਲੋ ਇਹਨਾਂ ਤੇ ਪ੍ਰੈਸ ਵਗੈਰਾ ਹੋਈ ਸੀਗੀ ਹਨਾ। ਇਹ ਸੂਟ ਸੀਗਾ, ਇਹਦੇ ਆਪਾਂ ਨੇ ਜਿਹੜਾ ਹੈਗਾ ਬਾਕੀ ਸਿੰਪਲ ਰੱਖਿਆ ਬਿਲਕੁਲ। ਦੇਖੋ, ਚਾਕਾਂ ਦੇ ਉੱਤੇ ਆਪਾਂ ਨੇ ਜਿਹੜੀ ਹੈਗੀ ਪਾਈਪਿੰਗ ਕੱਢੀ ਹੈ, ਚਾਹੇ ਚਾਕਾਂ ਦੇ ਉੱਪਰ ਜਿੱਦਾਂ ਆਪਾਂ ਲੈਸ ਦੀ ਕਹਿ ਦਈਏ ਨਾ ਫਿਨਿਸ਼ਿੰਗ ਦਿੱਤੀ ਹੋਈ ਹੈ, ਤੇ ਬਾਕੀ ਬਾਹਾਂ ਤੇ ਦਿੱਤੀ ਹੋਈ ਹੈ ਇਸ ਤਰ੍ਹਾਂ। ਆ ਦੇਖੋ, ਇਹਦੇ ਨਾਲ ਦੀ ਹਜੇ ਜਿਹੜੀ ਹੈਗੀ ਸਲਵਾਰ ਦੀਆਂ ਮੂਹਰੀਆਂ ਰਹਿੰਦੀਆਂ ਨੇ, ਇਹ ਵੀ ਅਸੀਂ ਇਸ ਤਰ੍ਹਾਂ ਦੇਖੋ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਸਾਰੇ ਚਾਕਾਂ ਤੇ ਬਾਹਾਂ ਤੇ। ਕਾਫੀ ਸੂਟ ਜਿਹੜੇ ਹੈਗੇ ਜਿੱਦਾਂ ਹੁੰਦੇ ਆ ਜੀ ਵਿੱਚ ਤਾਂ ਹਨਾ ਬਿਲਕੁਲ ਸਿੰਪਲ ਬਣਦੇ ਆ, ਵਿੱਚ ਚਲੋ ਥੋੜਾ ਬਹੁਤਾ ਜਿਵੇਂ ਆਪਾਂ ਕਹਿ ਦਈਏ ਡਿਜ਼ਾਈਨ ਵੀ ਕਰਵਾਉਂਦੇ ਰਹਿੰਦੇ ਆ ਨਾ। ਆ ਦੇਖੋ, ਆਹ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਹੈ, ਇਹਦੇ ਵੀ ਆਪਾਂ ਨੇ ਘੇਰਾ ਪਲੱਸ ਚਾਕਾਂ ਤੇ ਜਿਹੜੀ ਹੈਗੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਬਹੁਤ ਸੋਹਣਾ ਸੂਟ ਹੈ। ਅਗਲਾ ਸੂਟ ਹੈਗਾ ਜੀ ਇਹ ਵਾਲਾ, ਇਹ ਦਿਖਾਉਣੀ ਹੈ ਮੈਂ, ਇਹਨੂੰ ਚੱਕਦੀ ਆਪਾਂ। ਇੱਕ ਵੀਡੀਓ ਜਿਹੜੀ ਹੈਗੀ ਹੋਰ ਬਣਾਵਾਂਗੇ ਜੀ, ਕਿਉਂਕਿ ਇਹ ਵੀਡੀਓ ਜਿਹੜੀ ਹੈਗੀ ਲੰਬੀ ਹੋ ਜਾਣੀ ਹੈ। ਕਾਫੀ ਡਿਜ਼ਾਈਨਰ ਸੂਟ ਜਿਹੜੇ ਹੈਗੇ, ਇਹ ਵਾਲੇ ਸਾਰੇ ਡਿਜ਼ਾਈਨਰ ਸੂਟ ਆ ਗਏ, ਤੇ ਇੱਕ ਵੀਡੀਓ ਤੁਹਾਡੇ ਨਾਲ ਹੋਰ ਸ਼ੇਅਰ ਕਰਾਂਗੇ। ਤਾਂ ਕਰਕੇ ਹੁਣ ਆਪਾਂ ਜਿਹੜੀ ਹੈਗੀ ਦੋ ਭਾਗਾਂ ਦੇ ਵਿੱਚ ਵੀਡੀਓ ਜਿਹੜੀ ਹੈਗੀ ਪਾਵਾਂਗੇ। ਤੁਹਾਨੂੰ ਇੱਕ ਵਾਰੀ ਆਪਾਂ ਆਪਣਾ ਐਡਰੈਸ ਫੇਰ ਦੱਸ ਦਾਂਗੇ ਜੀ। ਬਰਨਾਲਾ ਰੋਡ ਦੇ ਉੱਪਰ ਹੈ ਸਾਡਾ ਬੁਟੀਕ, ਕੱਕੜਵਾਲ ਬਾਈਪਾਸ ਦੇ ਨੇੜੇ। ਤੁਸੀਂ ਜਦੋਂ ਮਰਜ਼ੀ ਕਿਹੋ ਜਿਹੇ ਵੀ ਸੂਟ ਸਿੱਖਣਾ ਚਾਹੁੰਦੇ ਹੋ ਹਨਾ, ਕਿਸੇ ਵੀ ਤਰ੍ਹਾਂ ਦੀ ਸਿਲਾਈ ਦੀ ਟ੍ਰੇਨਿੰਗ ਲੈਣਾ ਚਾਹੁੰਦੇ ਹੋ, ਤਾਂ ਵੀ ਸਾਡੇ ਕੋਲੋਂ ਲੈ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਸਿਲਾਈ ਦੇ ਕੋਰਸ ਕਰਵਾਉਣੇ ਆ। ਬਾਕੀ ਤੁਸੀਂ ਕਿਹੋ ਜਿਹੇ ਵੀ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ ਹਨਾ, ਉਹ ਵੀ ਸਾਡੇ ਕੋਲੋਂ ਕਰਵਾ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਵਰਕ ਵੀ, ਸੂਟਾਂ ਦੇ ਉੱਪਰ ਵਰਕ ਕਰਵਾਉਣੇ ਆ, ਚਾਹੇ ਤੁਸੀਂ ਹੈਂਡ ਵਰਕ ਕਰਾਉਣੇ ਆ, ਥਰੈਡ ਵਰਕ ਕਰਾਉਣੇ ਆ, ਨੀਡਲ ਨੀਡਲ ਵਰਕ ਕਰਾਉਣੇ ਆ ਹਨਾ, ਆਪਾਂ ਹਰ ਇੱਕ ਤਰ੍ਹਾਂ ਦੇ ਵਰਕ ਕਰਾਉਣੇ ਆ। ਕਾਫੀ ਸਟੂਡੈਂਟ ਜਿਹੜੇ ਹੈਗੇ ਨੇ ਆਪਣੇ ਕੋਲੇ ਕੰਮ ਸਿੱਖ ਰਹੇ ਆ, ਕਾਫੀ ਸਟੂਡੈਂਟ ਆਪਣੇ ਕੋਲੇ ਕੰਮ ਸਿੱਖ ਕੇ ਚਲੇ ਗਏ, ਤੇ ਸਾਰਿਆਂ ਨੂੰ ਬਹੁਤ ਵਧੀਆ ਜਿਹੜਾ ਹੈਗਾ ਸਿਖਾਇਆ ਜਾਂਦਾ ਤੇ ਸਮਝਾਇਆ ਜਾਂਦਾ। ਬਹੁਤ ਸੋਹਣਾ ਕੰਮ ਕਰ ਰਹੇ ਆ ਸਾਡੇ ਸਟੂਡੈਂਟ ਜਿਹੜੇ ਸਾਡੇ ਕੋਲੇ ਸਿੱਖੇ ਆ, ਬਹੁਤ ਸੋਹਣਾ ਕੰਮ ਵੀ ਕਰ ਰਹੇ ਆ। ਤੇ ਬਾਕੀ ਆਪਣੀ ਤੁਸੀਂ ਆਪਣੀ ਐਡਮਿਸ਼ਨ ਸਾਡੇ ਕੋਲੇ ਹਨਾ ਕਰਵਾ ਸਕਦੇ ਹੋ ਜੇ ਤੁਸੀਂ ਸਿਲਾਈ ਸਿੱਖਣਾ ਚਾਹੁੰਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।